ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨੀ ਹੈ, ਹੋ ਸਕਦਾ ਹੈ ਗੱਲ ਕਈਆਂ ਨੂੰ ਮਾੜੀ ਲੱਗ ਜੇ ਤੇ ਹੋ ਸਕਦਾ ਹੈ ਵੀ ਬਹੁਤਿਆਂ ਨੂੰ ਚੰਗੀ ਵੀ ਲੱਗ ਜੇ। ਮੰਨ ਲਓ ਆਪਾਂ ਛਬੀਲ ਲਾਉਣੀ ਆ, ਆਪਾਂ ਉਹਦੇ ਵਾਸਤੇ ਗਰਾਹੀ ਇਕੱਠੀ ਕਰਦੇ ਹਾਂ ਆਪਣੇ ਪਿੰਡ ਚੋਂ, ਆਪਣੇ ਮੁਹੱਲੇ ਚੋਂ, ਜਾਂ ਸੇਵਾ ਇਕੱਠੀ ਕਰਦੇ ਹਾਂ, ਗਰਾਹੀ ਕਹਿ ਲਓ, ਸੇਵਾ ਕਹਿ ਲਓ। ਤਾਂ ਮੰਨ ਲਓ ਕਿ ਆਪਣੇ ਕੋਲੇ ਦਸ ਹਜ਼ਾਰ ਰੁਪਈਆ ਇਕੱਠਾ ਹੋ ਗਿਆ ਛਬੀਲ ਲਾਉਣ ਵਾਸਤੇ। ਇਹ ਵੈਸੇ ਘੱਟ ਵੱਧ ਵੀ ਹੋ ਸਕਦੇ, ਮੈਂ ਵੈਸੇ ਇੱਕ ਸਮਝਾਉਣ ਦੇ ਪਰਪਜ਼ ਲਈ ਵਰਤ ਰਿਹਾ ਦਸ ਹਜ਼ਾਰ ਰੁਪਈਆ। ਮੰਨ ਲਓ ਕਿ ਆਪਾਂ ਗਰਾਹੀ ਕੀਤੀ ਕਿ ਇੱਦਾਂ ਕਰਕੇ ਭਾਈ ਛਬੀਲ ਲਾਉਣੀ ਆ ਅਸੀਂ, ਤਾਂ ਉਹਦੇ ਵਾਸਤੇ ਗਰਾਹੀ ਦੇ ਉਹ ਕਿਸੇ ਨੇ ਦਸ ਪਾਏ, ਕਿਸੇ ਨੇ ਵੀਹ, ਕਿਸੇ ਨੇ ਸੌ, ਕਿਸੇ ਨੇ ਹਜ਼ਾਰ ਤੇ ਕਿਸੇ ਨੇ ਪੰਜ ਹਜ਼ਾਰ ਦੀ, ਆਪਣੇ ਕੋਲੇ ਟੋਟਲ ਦਸ ਹਜ਼ਾਰ ਰੁਪਈਆ ਇਕੱਠਾ ਹੋ ਗਿਆ। ਉਸ ਦਸ ਹਜ਼ਾਰ ਦੇ ਵਿੱਚੋਂ ਜਿਹੜਾ ਪੰਜ ਹਜ਼ਾਰ ਰੁਪਈਆ ਉਹ ਲਾਇਆ ਜਾਵੇ ਨਿਮਾਣੀ ਦੇ ਸਮਾਨ ਤੇ, ਛਬੀਲ ਲਾਈ ਜਾਵੇ ਉਹਦੀ ਉਸ ਪੰਜ ਹਜ਼ਾਰ ਰੁਪਏ ਦੇ ਨਾਲ। ਹੁਣ ਐ ਨਾ ਕਹਿਣ ਲੱਗ ਜੇ ਪੰਜ ਹਜ਼ਾਰ ਨਾਲ ਕਿਹੜੀ ਨਿਮਾਣੀ ਲੱਗਦੀ ਹੈ, ਮੈਂ ਵੈਸੇ ਇੱਕ ਸਮਝਾਉਣ ਦੇ ਪਰਪਜ਼ ਲਈ ਵਰਤ ਰਿਹਾ। ਉਹ ਜਿਹੜੇ ਅੱਧੇ ਪੈਸੇ ਦਸ ਹਜ਼ਾਰ ਚੋਂ ਉਹਦੀ ਲਾਈ ਜਾਵੇ ਨਿਮਾਣੀ, ਤੇ ਬਾਕੀ ਜਿਹੜਾ ਪੰਜ ਹਜ਼ਾਰ ਰੁਪਈਆ ਬਚ ਗਿਆ ਉਹਦੇ ਖਰੀਦੇ ਜਾਣ ਬੂਟੇ। ਤਾਂ ਸੋਚੋ ਵੀ ਕਿੰਨਾ ਵਧੀਆ ਉਹ ਸੀਨ ਹੋਊਗਾ ਕਿ ਇੱਕ ਪਾਸੇ ਛਬੀਲ ਲੱਗੀ ਹੋਈ ਹੈ ਤੇ ਨਾਲ ਹੀ ਇੱਕ ਸੇਵਾਦਾਰ ਖੜਾ ਉੱਥੇ ਜਿਹੜਾ ਕੀ ਹੈ ਬੂਟੇ ਵੰਡ ਰਿਹਾ ਹੋਊਗਾ ਫ੍ਰੀ। ਤਾਂ ਵੇਖੋ ਜਿਹੜਾ ਵੀ ਰਾਹਗੀਰ ਰੁਕੂਗਾ ਛਬੀਲ ਦਾ ਮਤਲਬ ਕਿ ਹਨਾ ਛਬੀਲ ਛਕਣ ਵਾਸਤੇ, ਜਲ ਛਕਣ ਵਾਸਤੇ ਰੁਕੂਗਾ, ਤਾਂ ਉਹ ਉੱਥੋਂ ਬੂਟਾ ਵੀ ਜਿਹੜੇ ਜੇਕਰ ਉਹਨੂੰ ਫ੍ਰੀ ਮਿਲਦਾ ਹੋਊਗਾ ਤਾਂ ਲੈ ਜਾਊਗਾ। ਇਹ ਨਾ ਆਪਣੇ ਦਿਮਾਗ ਦੀ ਇੱਕ ਮਤਲਬ ਕਿ ਇਨਸਾਨ ਦੇ ਦਿਮਾਗ ਦੀ ਨਾ ਇੱਕ ਫਿਲਾਸਫੀ ਹੈ, ਇੱਕ ਨਾ ਇਹ ਆਪਣਾ ਰਵੱਈਆ ਹੈ ਮਨੁੱਖ ਦਾ ਇਹ ਕਿ ਜਦੋਂ ਇਸ ਨੂੰ ਕੋਈ ਵੀ ਚੀਜ਼ ਫ੍ਰੀ ਮਿਲਦੀ ਹੈ ਨਾ ਤੇ ਆਪਣਾ ਦਿਮਾਗ ਉਹਦੇ ਵੱਲ ਆਕਰਸ਼ਿਤ ਹੁੰਦਾ, ਭਾਵੇਂ ਉਹ ਇੱਕ ਰੁਪਈਏ ਦੀ ਕਿਉਂ ਨਾ ਹੋਵੇ। ਆਪਾਂ ਕਿਤੇ ਆ ਜਾ ਰਹੇ ਹੁੰਦੇ ਹਾਂ ਤਾਂ ਰਸਤੇ 'ਚ ਜੇਕਰ ਛਬੀਲ ਦਿਖ ਜੇ ਤਾਂ ਆਪਾਂ ਬਿਨਾਂ ਸੋਚੇ ਸਮਝੇ ਆਪਾਂ ਬ੍ਰੇਕ ਮਾਰ ਦਿੰਦੇ ਹਾਂ, ਕਿਉਂਕਿ ਆਪਣੇ ਦਿਮਾਗ ਨੂੰ ਪਤਾ ਹੈ ਵੀ ਇਸ ਛਬੀਲ ਪੀਣ ਵਾਸਤੇ ਮੇਰੇ ਤੋਂ ਕੋਈ ਪੈਸਾ ਨਹੀਂ ਲਿਆ ਜਾਊਗਾ, ਤਾਂ ਦਿਮਾਗ ਆਪਣਾ ਆਕਰਸ਼ਿਤ ਹੋਇਆ। ਬਿਲਕੁਲ ਉਸੇ ਤਰ੍ਹਾਂ ਹੀ ਜਦੋਂ ਕੋਈ ਫ੍ਰੀ ਬੂਟੇ ਵੰਡ ਰਿਹਾ ਹੋਊਗਾ ਤਾਂ ਬੂਟੇ ਵੀ ਲੋਕ ਲੈ ਕੇ ਜਾਣਗੇ। ਜਿਹੜੀ ਛਬੀਲ ਦਾ ਪਾਣੀ ਆਪਾਂ ਪੀਤਾ, ਜਲ ਛਕਿਆ ਆਪਾਂ, ਉਹ ਸਿਰਫ ਕੁਝ ਕੁ ਮਿੰਟਾਂ ਵਾਸਤੇ ਜਾਂ ਘੰਟਿਆਂ ਵਾਸਤੇ ਆਪਣੇ ਕਾਲਜੇ ਠੰਡ ਪਾ ਸਕਦਾ, ਪਰ ਜਿਹੜੇ ਆਪਾਂ ਉਹ ਰੁੱਖ ਵੰਡੇ ਹੋਣਗੇ, ਲੋਕਾਂ ਨੇ ਲਿਜਾ ਕੇ ਲਾਏ ਹੋਣਗੇ, ਉਹ ਰੁੱਖ ਜਿਹੜੇ ਸਦੀਆਂ ਸਦੀਆਂ ਤੱਕ ਆਪਾਂ ਨੂੰ ਠੰਡਕ ਦੇਣਗੇ। ਮੈਨੂੰ ਨਹੀਂ ਲੱਗਦਾ ਕਿ ਕੋਈ ਇੰਨਾ ਗਿਰਿਆ ਨੀਚ ਇਨਸਾਨ ਹੋਊਗਾ ਜਿਹੜਾ ਕਿ ਉਸ ਬੂਟੇ ਨੂੰ ਲਿਜਾ ਕੇ ਉਹਨੂੰ ਨਾ ਲਾਊਗਾ ਜਾਂ ਉਹਦੀ ਤੋੜ ਭੰਨ ਕਰ ਦੂਗਾ ਜਾਂ ਉਹਦੀ ਮਤਲਬ ਬੇਅਦਬੀ ਕਰੂਗਾ, ਮੈਨੂੰ ਨਹੀਂ ਲੱਗਦਾ। ਕਿਉਂਕਿ ਜਿਹੜਾ ਵੀ ਬੰਦਾ ਉੱਥੋਂ ਬੂਟਾ ਲਿਜਾਊਗਾ ਫ੍ਰੀ, ਉਹਦੇ ਦਿਮਾਗ ਦੇ ਵਿੱਚ ਪਹਿਲਾਂ ਹੀ ਪਲੈਨਿੰਗ ਹੋਊਗੀ ਕਿ ਮੈਂ ਇੱਦਾਂ ਕਰਕੇ ਫਲਾਨੀ ਥਾਂ 'ਤੇ ਬੂਟਾ ਲਾਉਣਾ, ਆਪਦੇ ਵਿਹੜੇ 'ਚ ਬੂਟਾ ਲਾਉਣਾ, ਮੋਟਰ 'ਤੇ ਬੂਟਾ ਲਾਉਣਾ, ਬਾਹਰ ਗਲੀ 'ਚ ਲਾਉਣਾ, ਮੁਹੱਲੇ 'ਚ ਲਾਉਣਾ, ਜਿੱਥੇ ਮਰਜ਼ੀ ਲਾਉਣਾ, ਤਾਂ ਉਹਦੇ ਦਿਮਾਗ 'ਚ ਪਹਿਲਾਂ ਫਿਕਸ ਹੁੰਦਾ, ਤਾਂ ਉਹ ਬੂਟਾ ਲੈ ਕੇ ਉੱਥੇ ਲਿਜਾ ਕੇ ਲਾਊਗਾ ਤੇ ਬੜੀ ਖੁਸ਼ੀ-ਖੁਸ਼ੀ ਲਾਊਗਾ। ਦੇਖੋ ਇੱਕ ਪਾਸੇ ਹੁਣ ਮਤਲਬ ਛਬੀਲ ਦੇ ਲਈ ਵੀ ਪਰੰਪਰਾ ਆਪਣੀ ਹੋ ਗਈ, ਛਬੀਲ ਵੀ ਚੱਲੀ ਜਾਂਦੀ ਹੈ ਵੀ ਲੋਕਾਂ ਨੂੰ ਆਪਾਂ ਜਲ ਵੀ ਛਕਾ ਰਹੇ ਹਾਂ, ਤੇ ਦੂਜੇ ਪਾਸੇ ਬੂਟਿਆਂ ਦਾ ਲੰਗਰ ਵੀ ਲੱਗਾ ਹੋਇਆ। ਤਾਂ ਜਰਾ ਸੋਚ ਕੇ ਦੇਖੋ ਕਿੰਨਾ ਵਧੀਆ ਸੀਨ ਹੋਊਗਾ ਹਨਾ।
ਤਾਂ ਮੇਰੀ ਇਹੀ ਰਾਏ ਆ ਕਿ ਛਬੀਲ ਜੇਕਰ ਆਪਾਂ ਲਾਉਣੀ ਹੈ ਤਾਂ ਛਬੀਲ ਦੇ ਨਾਲ ਉਹਦੇ ਚੋਂ ਚਲੋ ਅੱਧੇ ਪੈਸੇ ਨਹੀਂ ਤਾਂ ਚਲੋ ਥੋੜ੍ਹੇ ਬਹੁਤ ਪੈਸਿਆਂ ਦਾ ਹੀ ਨਾਲ ਫ੍ਰੀ ਬੂਟੇ ਵੀ ਜ਼ਰੂਰ ਵੰਡੋ, ਤਾਂ ਕਿ ਜਿਹੜਾ ਹੈਗਾ ਆਪਣੇ ਵਾਤਾਵਰਨ ਨੂੰ ਵੀ ਠੰਡਕ ਪਹੁੰਚਾਈ ਜਾ ਸਕੇ। ਆਪਣੇ ਕਾਲਜੇ ਨੂੰ ਆਪਾਂ ਆਪਣੇ ਆਪ ਨੂੰ ਤਾਂ ਠੰਡਕ ਪਹੁੰਚਾ ਲੈਂਦੇ ਹਾਂ, ਪਰ ਆਪਣੇ ਵਾਤਾਵਰਨ ਨੂੰ ਵੀ ਲੋੜ ਹੈ, ਆਪਣੇ ਆਪ ਨੂੰ ਵੀ ਲੋੜ ਹੈ ਆਪਾਂ ਨੂੰ ਠੰਡਕ ਦੀ, ਜਿਹੜੀ ਰੁੱਖ ਦਿੰਦੇ ਆ। ਬਹੁਤ ਟੈਂਪਰੇਚਰ ਵੱਧ ਗਿਆ ਦੋਸਤੋ, ਜੇਕਰ ਅੱਜ ਤੋਂ ਹੀ ਧਿਆਨ ਨਾ ਦਿੱਤਾ ਤੇ ਅੱਜ ਤੋਂ ਕਈ ਮਤਲਬ ਕਿ ਸਾਲ ਬਾਅਦ ਜਿਹੜੀਆਂ ਅਗਲੀਆਂ ਪੀੜ੍ਹੀਆਂ ਹੋਣੀਆਂ ਤੇ ਉਹਨਾਂ ਦੇ ਫਿਰ ਮੋਢਿਆਂ ਤੇ ਆਕਸੀਜਨ ਵਾਲੇ ਸਿਲੰਡਰ ਟੰਗੇ ਹੋਣਗੇ। ਇਹ ਗੱਲ ਕੋਈ ਝੂਠ ਨਹੀਂ। ਅੱਜ ਤੋਂ ਜੇਕਰ ਕੋਈ ਕਈ ਸਾਲ ਪਹਿਲਾਂ ਆਂਦਾ ਹੋਊਗਾ ਕਿ ਪਾਣੀ ਮੁੱਲ ਵਿਕਿਆ ਕਰੂਗਾ ਤਾਂ ਕੋਈ ਮੰਨਦਾ ਹੋਊਗਾ? ਆਂਦਾ ਹੋਣਗੇ ਯਾਰ ਤੇਰਾ ਦਿਮਾਗ ਹਿੱਲ ਗਿਆ ਵੀ ਪਾਣੀ ਵੀ ਕਦੇ ਮੁੱਲ ਵਿਕ ਸਕਦਾ, ਇੰਨਾ ਪਾਣੀ ਹੈ ਤੇ ਅੱਜ ਵਿਕਦਾ ਕਿ ਨਹੀਂ। ਇੱਦਾਂ ਹੀ ਜਿਹੜੇ ਆਉਣ ਵਾਲੇ ਸਮੇਂ ਵਿੱਚ ਪਿੱਛੇ ਆਕਸੀਜਨ ਵਾਲੇ ਸਿਲੰਡਰ ਟੰਗੇ ਹੋਣਗੇ। ਸੋ ਉਸ ਤੋਂ ਚੰਗਾ ਕਿ ਆਪਾਂ ਆਪਣੀ ਧਰਤੀ ਬਚਾਈਏ, ਰੁੱਖ ਲਗਾਓ ਦੋਸਤੋ ਵੱਧ ਤੋਂ ਵੱਧ, ਛਬੀਲਾਂ ਵੀ ਲਗਾਓ, ਲੰਗਰ ਵੀ ਲਗਾਓ, ਨਾਲ ਬੂਟਿਆਂ ਦਾ ਲੰਗਰ ਲਾਜ਼ਮੀ ਲਗਾਓ। ਜੇਕਰ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਫਿਰ ਕਹਿਣਾ ਸ਼ੇਅਰ ਕਰ ਦਿਓ, ਲਾਈਕ ਕਰਕੇ ਹੌਸਲਾ ਵਧਾਇਓ ਤੇ comment ਕਰਕੇ ਦੱਸਿਓ ਵੀ ਇੱਦਾਂ ਹੋਣਾ ਚਾਹੀਦਾ ਹੈ ਜਾਂ ਨਹੀਂ। ਬਹੁਤ ਬਹੁਤ ਧੰਨਵਾਦ।